ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਵਹਿੜ ਆ ਬਾਈ, ਇੱਕ ਮੱਝ ਆ ਤਾਜੀ ਸੂਣ ਵਾਲੀ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਲਜਿੰਦਰ ਸਿੰਘ ਜੀ, ਪਿੰਡ ਫੂਲ ਬਾਈ ਜੀ।
ਹੂੰ
ਮਕਾਨ ਆਪਣਾ ਢਪਾਲੀ ਰੋਡ ਤੇ ਹੈ ਜੀ।
ਠੀਕ ਹੈ ਬਾਈ।
ਹਾਂਜੀ, ਬਠਿੰਡਾ ਜੀ।
ਆ ਜ਼ਿਲ੍ਹਾ ਕਿਹੜਾ ਪੈਂਦਾ? ਬਠਿੰਡਾ ਬਾਈ।
ਹਾਂਜੀ, ਫੂਲ ਜੀ।
ਤਹਿਸੀਲ ਬਾਈ? ਫੂਲ ਹੀ ਹਨਾ।
ਹਾਂਜੀ,
ਠੀਕ ਆ, ਨੇੜੇ ਢਵਾਲੀ ਪਿੰਡ ਰਹੇ ਆ।
ਨੇੜੇ ਢਪਾਲੀ ਹੈ ਜੀ, ਇੱਧਰ ਫੂਲ ਹੈ ਜੀ, ਬਸ ਵਿਚਾਲੇ ਹੀ ਹੈ।
ਜੇ ਫੂਲ ਤੋਂ ਢਵਾਲੀ ਨੂੰ ਜਾਂਦੇ ਹੋ, ਸੜਕ ਤੇ ਆਪਣਾ ਘਰ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਬਹੱਤਰ ਇੱਕ ਸੌ ਅੱਠ ਜੀ ਇਕਤਾਲੀ ਹਜ਼ਾਰ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਘਰ ਦੀ ਆਪਣੇ?
ਹਾਂਜੀ ਬਾਈ, ਘਰ ਦੀ ਹੈ ਜੀ।
ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਬਾਈ ਜੀ ਚੌਥੇ ਸੂਏ ਸੂਣਾ ਇਹਨੇ ਐਤਕੀ।
ਚੌਥਾ ਸੂਆ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਬਾਈ ਜੀ ਦੋ ਤਰੀਕ ਨੂੰ ਦਿਨ ਪੂਰੇ ਹੈ ਜੀ।
ਦੋ ਤਰੀਕ ਨੂੰ।
ਬਾਕੀ ਇੱਕ ਦੋ ਦਿਨ ਵੱਧ ਘੱਟ ਵੀ ਲੈ ਸਕਦੀ ਹੈ।
ਅੱਜ ਇਕੱਤੀ ਹੋ ਗਈ ਹੈ ਨਾ, ਬਸ ਤਕਰੀਬਨ ਦੋ ਪੰਜ ਚਾਰ ਦਿਨ ਹੋਰ ਲੈ ਜੂ ਵੱਧ ਤੋਂ ਵੱਧ ਹਨਾ।
ਹਾਂਜੀ, ਤਿੰਨ ਕੁ। ਹਾਂ ਜੀ ਹਾਂ।
ਇੰਨੇ ਦਿਨ ਵੈਸੇ ਲੈਂਦੀ ਨਹੀਂ, ਤਿਆਰ ਹੀ ਆ ਬਾਈ ਮੱਝ।
ਹਾਂਜੀ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਬਾਈ ਜੀ ਚੌਦਾਂ ਲੀਟਰ ਦੁੱਧ ਚੋਇਆ ਜੀ।
ਚੌਦਾਂ ਲੀਟਰ।
ਬਾਕੀ ਸੂਣ ਤੱਕ ਦੁੱਧ ਦਿੰਦੀ ਹੈ ਜੀ।
ਠੀਕ ਆ।
ਹਾਂ ਜੀ।
ਅਹ ਠੰਡੀ ਆ?
ਜਮਾ ਬਾਈ ਜੀ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ।
ਘਰੇ ਰੱਖਣ ਵਾਲੀ ਆ?
ਹਾਂ ਜੀ ਹਾਂਜੀ।
ਠੀਕ ਆ, ਯਾਦ ਕਰੂਗਾ ਜਿਹੜਾ ਭਰਾ ਲੈ ਗਿਆ।
ਹਾਂ ਜੀ ਆਪਾਂ ਅੱਠਵੇਂ ਮਹੀਨੇ ਤੱਕ ਚੋਈ ਹੈ ਜੀ, ਆਪ ਦੋ ਆਪ ਛੱਡੀ ਹੈ।
ਠੀਕ ਆ ਬਾਈ।
ਹਾਂ ਜੀ।
ਦੁੱਧ ਬਾਈ ਕਹਿੰਦਾ ਲੰਮਾ ਟਾਈਮ ਦਿੰਦੀ ਆ, ਠੰਡੀ ਸੀਲ ਆ, ਸਾਊ ਆ ਤੇ ਪਤਲੇ ਪਿੰਡੇ ਦੀ ਆ ਹਨਾ।
ਹਾਂਜੀ।
ਦੁੱਧ ਵਾਲੀ ਮੱਝ ਆ ਬਈ, ਪਤਲੇ ਪਿੰਡੇ ਦੀ ਆ। ਆਰਡਰ ਦਿਖਾਉਣੇ ਆ ਬਈ, ਆਰਡਰ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਪੀੜੀ ਦੇ ਪਾਵੇ ਵਰਗਾ, ਗਾਵਾਂ ਵਰਗਾ ਲੇਵਾ ਤਿਆਰ ਕਰਨਾ।
ਨਾੜਾ ਨੂੜਾ ਬਹੁਤ ਆ ਜੀ।
ਮੌਕੇ ਤੇ ਜਾ ਕੇ ਮੱਝਾਂ ਖਾਸ ਕਰਕੇ ਤਿਆਰ ਕਰਦੀਆਂ ਨੇ ਲੇਵਾ। ਫੇਸ ਬੜਾ ਚੰਗਾ, ਸਿੰਗ ਜ਼ਰੂਰ ਥੋੜਾ ਖੁੱਲਾ ਬਈ ਤੇ ਆਰਡਰ ਕਮਾਲ ਦਾ। ਦੁੱਧ ਵਾਲੀ ਮੱਝ, ਦੁੱਧ ਨੂੰ ਕੁਛ ਨਹੀਂ ਕਹਿੰਦੀ। ਲੇਵਾ ਦੇਖੋ, ਗਾਵਾਂ ਵਰਗਾ ਲੇਵਾ, ਹਜੇ ਕੱਚੀ ਆ ਬਈ, ਚਾਰ ਤੋਂ ਪੰਜ ਦਿਨ ਲੈ ਜੂਗੀ। ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਪਤਲੇ ਪਿੰਡੇ ਦੀ ਆ, ਥਣ ਬੜਾ ਚੰਗਾ, ਇੱਕੋ ਜਿਹਾ ਥਣ ਆ, ਚਾਰੇ ਵਿੱਥੀ ਤੇ ਆ। ਚੰਗੀ ਆ ਬਈ ਮੱਝ। ਚਵਾਈ ਚੁਈ ਚੰਗੀ ਸੀ?
ਬਾਈ ਇੱਕ ਨੰਬਰ ਹੈ ਬਾਈ, ਇਹ ਭਾਵੇਂ ਜਵਾਕ ਚੋਈ ਜਾਣ ਵਾਲੀ ਸੀ ਲਾ।
ਠੀਕ ਆ। ਉਹ ਆਂਦੀ ਬਾਈ ਕਹਿੰਦਾ ਜਵਾਕ ਚੋਲੇ, ਇੰਨੀ ਕੁ ਠੰਡੀ ਆ ਬਈ, ਸੁਭਾਅ ਵੀ ਚੰਗਾ ਕਰਮ ਵਾਲੀ ਦਾ।
ਆ ਜਾ।
ਬਾਕੀ ਵੱਡੀ ਗੱਲ ਯਾਰ ਦੁੱਧ ਵਾਲੀ ਆ। ਤੇ ਮੁੱਲ ਕੀ ਇਹਦਾ? ਜਾਇਜ਼ ਆ, ਮਾਨਤਾਨ ਹੋ ਜੂ। ਨੱਬੇ ਹਜ਼ਾਰ ਰੁਪਿਆ ਮੁੱਲ ਆ, ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬਈ ਮੱਝ, ਆਰਡਰ ਦੀ ਕੁਆਲਿਟੀ ਕਮਾਲ ਦੀ ਆ। ਬਸ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚਾਰ ਪੰਜ ਦਿਨਾਂ ਚ ਇਹਨੇ ਲੇਵਾ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਦੇਖੋ, ਪਿੱਠ ਪੁੜਾ ਬਹੁਤ ਚੰਗਾ, ਚਮਕ ਚਮਕ ਚੰਗੀ ਆ, ਪਤਲਾ ਪਿੰਡਾ ਬਈ।
ਤੇ ਬਾਹਰ ਬਾਈ ਦੇ ਘਰ ਦੀ ਮੱਝ ਆ ਬਾਈ, ਤੇ ਕੋਈ ਵਪਾਰ ਦਾ ਕੰਮ ਨਹੀਂ, ਘਰੇ ਬਾਈ ਨੇ ਚੋਈ ਆ। ਥੋੜੀ ਪਸ਼ੂਆਂ ਦੀ ਗਿਣਤੀ ਬਾਈ ਕਹਿੰਦਾ ਜ਼ਿਆਦਾ ਹੋ ਗਈ, ਥੋੜਾ ਸਮਾਈ ਦੇ ਜਗ੍ਹਾ ਦੀ ਦਿੱਕਤ ਆ ਰਹੀ ਆ, ਉਹਦਾ ਕਰਕੇ ਬਾਈ ਨੇ ਸੇਲ ਕਰੀ ਆ। ਅੱਗੇ ਬਾਈ ਬਾਹਰ ਤੋਕੜ ਗੱਬਣ ਹੈ, ਕਿਹੜਾ ਸੂਆ ਸੂਈ ਵੀ ਇਹ,
ਹਾਂਜੀ ਬਾਈ ਜੀ, ਇਹ ਪਹਿਲੇ ਦੂਜੇ
ਕਿੰਨੇ ਟਾਈਮ ਦੀ ਬਾਈ?
ਬਾਈ ਸੱਤਵਾਂ ਮਹੀਨਾ ਚੱਲੀ ਜਾਂਦਾ ਜੀ ਹੁਣ।
ਸੱਤਵਾਂ ਮਹੀਨਾ ਚੱਲੀ ਜਾਂਦਾ।
ਬਾਕੀ ਆਪਣੇ ਕੋਲ ਲਿਖਿਆ ਹੋਇਆ ਦੱਸ ਦਾਂਗੇ ਤਰੀਕ।
ਓਕੇ ਬਾਈ।
ਹਾਂਜੀ।
ਤੇ ਦੁੱਧ ਕਿੰਨਾ ਹੁਣ?
ਦੁੱਧ ਹੁਣ ਇਹਦੇ ਥੱਲੇ ਅੱਠ ਕਿਲੋ ਹੈਗਾ ਜੀ।
ਹੂੰ
ਉਹ ਇਹਨੇ ਸੱਜਰ ਨੇ ਦਿੱਤਾ ਤੇਈ ਚੌਵੀ ਕਿਲੋ ਜੀ ਪਹਿਲਾਂ ਨੇ।
ਸੱਜਰ ਦਾ ਤੇਈ ਤੋਂ ਚੌਵੀ ਲੀਟਰ ਰਿਕਾਰਡ ਆ, ਇਸ ਟਾਈਮ ਵੀ ਬਾਈ ਅੱਠ ਲੀਟਰ ਦੁੱਧ।
ਹੁਣ ਤਾਂ ਜਮਾ ਸੇਵਾ ਘਟਾਈ ਵੀ ਹੈ ਜੀ ਇਹਦੀ, ਵੀ ਡਰਾਈ ਕਰਨ ਤੇ ਸੀਗੇ ਆਪਾਂ ਤਾਂ ਜੀ।
ਠੀਕ ਆ। ਹੂੰ ਬਾਈ ਨੇ ਸੇਵਾ ਹੁਣ ਘਟਾਤੀ ਤੇ ਹੋਰ ਮਹੀਨੇ ਤਾਈਂ ਬਾਈ ਕਹਿੰਦਾ ਆਪਾਂ ਡਰਾਈ ਕਰਨ ਬਾਰੇ ਸੋਚਦੇ ਸੀਗੇ ਹਨਾ।
ਹੁਣ ਪਸ਼ੂ ਜ਼ਿਆਦਾ ਕਰਕੇ ਮਨ ਬਣਾ ਲਿਆ ਵੇਚਣ ਦਾ।
ਤੇ ਖੋਲ ਦੇ ਵਿੱਚ ਤੋਰ ਕੇ ਦਿਖਾ ਦੇ। ਪਹਿਲਾ ਸੂਆ ਫੁੱਲ ਕੱਦ ਦਾ ਬਾਈ, ਛੋਟੀ ਨਹੀਂ ਹੈਗੀ, ਫੁੱਲ ਕੱਦ ਦਾ, ਆਰਡਰ ਕਮਾਲ ਦਾ। ਤੇ ਦੁੱਧੋਂ ਬਾਈ ਮਹੀਨਾ ਇੱਕ ਚੋ ਕੇ ਡਰਾਈ ਕਰਨ ਦਾ ਟਾਈਮ। ਢਿੱਲਾਂ ਢੁੱਲਾਂ ਦੇਖੋ, ਥਣ ਬੜਾ ਚੰਗਾ, ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਤੇ
ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ।
ਕੱਦ ਦਾ ਪੂਰਾ ਹੀ ਡਬਲ ਆ ਜੀ।
ਹਾਂ, ਕੱਦ ਕੰਨੀ ਕੋਈ ਘਾਟ ਨਹੀਂ, ਵੈਸੇ ਵੀ ਚੰਗੀ ਹੈ, ਯਾਦ ਬਰੀਡ ਚੰਗੀ ਹੈ, ਫੇਸ ਬੜਾ ਪਿਆਰਾ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਹੈਗਾ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਬਾਈ ਪੰਜਾਹ ਹਜ਼ਾਰ।
ਮਾਨਤਾਨ ਹੋ ਜੂ।
ਹਾਂ ਜੀ, ਬਸ ਕਰ ਦਾਂਗੇ।
ਠੀਕ ਆ, ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਕੱਦ ਬੈੱਡ ਵਾਲੀ ਆ। ਥਣ ਦੇਖੋ ਬਾਈ, ਚਵਾਈ ਚੂਈ ਬਾਈ ਕਹਿੰਦਾ ਨੰਬਰ ਵਨ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।